ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੇਵਾਦਾਰ ਬਾਬਾ ਬਲਵੰਤ ਨਾਥ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ। ਅੱਜ ਜੋ ਡੀਸੀ ਸਾਹਿਬ ਨੂੰ ਜਿਹੜਾ ਧੂਣਾ ਸਾਹਿਬ ਟਰਸਟ ਮਿਲਿਆ ਹੈ, ਆਪਣੇ ਜਿਹੜਾ ਸੁਨੀਲ ਭ- ਸੁਨੀਲ ਭੱਟੀ ਜੀ, ਜਿਨ੍ਹਾਂ ਨੇ ਪੰਜ ਤਰੀਕ ਨੂੰ ਸੁਸਾਈਡ ਕੀਤਾ ਹੈ, ਔਰ ਵਾਲਮੀਕੀ ਤੀਰਥ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਨ੍ਹਾਂ ਦੋਸ਼ੀਆਂ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ ਹੈ, ਉਹਨਾਂ ਦੀ ਜਲਦ ਤੋਂ ਜਲਦ ਜਿਹੜੀ ਅਰੈਸਟ ਪਾਈ ਜਾਵੇ ਔਰ ਜਿਹੜਾ ਗਰੀਬ ਪਰਿਵਾਰ ਹੈ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤਾਂ ਜਿਹੜਾ ਥਾਣਾ ਜਿਹੜਾ ਹਕੀਮਾ ਹੈ, ਉਹਦਾ ਘਿਰਾਓ ਕੀਤਾ ਜਾਊਗਾ ਔਰ ਸੰਘਰਸ਼ ਤੇਜ਼ ਕੀਤਾ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਕਹਿਣਾ ਚਾਹੋ, ਕਿਹੜਾ ਮੰਗ ਪੱਤਰ ਦਿੱਤਾ ਗਿਆ?
ਜੈ ਵਾਲਮੀਕੀ, ਜੈ ਭੀਮ ਜੀ। ਮੈਂ ਰਾਹੁਲ ਮਲਿਕ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼। ਜਿੱਦਾਂ ਕਿ ਸਾਡੇ ਅਕਸ਼ੇ ਭੱਟੀ ਜੀ ਅਹੁਦੇਦਾਰ, ਸਮਾਜ ਦੇ ਵਿੱਚ ਸਮਾਜ ਦੀਆਂ ਗਤੀਵਿਧੀਆਂ ਨੂੰ ਚਲਾਉਣ ਵਾਲੇ ਵਿਅਕਤੀ ਆ, ਸੂਝਵਾਨ ਵਿਅਕਤੀ ਆ, ਇਹ ਧੂਣਾ ਸਾਹਿਬ ਟਰਸਟ ਦੇ ਜ਼ਿਲ੍ਹਾ ਪ੍ਰਧਾਨ ਆ। ਇਹਨਾਂ ਦੇ ਪਰਿਵਾਰਿਕ ਇੱਕ ਮਸਲਾ ਸੀ, ਜਿਹੜਾ ਇਹਨਾਂ ਦੇ ਫਾਦਰ ਸਾਹਿਬ ਨੇ ਸੁਸਾਈਡ ਕੀਤਾ, ਕੋਈ ਪੈਸਿਆਂ ਦਾ ਲੈਣ ਦੇਣ ਸੀ। ਉਹਦੇ ਵਿਸ਼ੇ ਤੇ ਆਪਾਂ ਪਰਚਾ ਦਰਜ ਕਰਾਇਆ ਸੀ। ਧੂਣਾ ਸਾਹਿਬ ਟਰਸਟ ਨੇ ਪੂਰਾ ਜ਼ੋਰ ਲਾ ਕੇ ਪਰਚਾ ਦਰਜ ਕਰਾਇਆ। ਉਹਦੇ ਬਾਅਦੋਂ ਜਿਹੜੀ ਇੱਕ ਮੰਗ ਸੀ ਪਰਿਵਾਰ ਦੀ, ਉਹ ਮੰਗ ਹਾਲੇ ਤੱਕ ਵੀ ਪ੍ਰਸ਼ਾਸਨ ਨੇ ਪੂਰੀ ਨਹੀਂ ਕੀਤੀ। ਉਹ ਮੰਗ ਸੀ ਕਿ ਉਸ ਬੰਦੇ ਨੂੰ, ਉਸ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ। ਉਹ ਸ਼ਰੇਆਮ ਸ਼ਹਿਰ ਦੇ ਵਿੱਚ ਘੁੰਮ ਰਿਹਾ ਵਾ, ਪ੍ਰਸ਼ਾਸਨ ਅਣਗਹਿਲੀ ਕਰਦਾ ਪਿਆ ਵਾ ਤੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵਾ ਧਰਨੇ ਦਾ। ਮੰਗਲਵਾਰ ਜਿਹੜਾ ਧਰਨਾ ਲੱਗਣ ਜਾ ਰਿਹਾ ਹਕੀਮਾ ਦਾ- ਅਹ ਹਕੀਮਾ ਥਾਣੇ ਦੇ ਬਾਹਰ, ਤੇ ਮੈਂ ਬੇਨਤੀ ਕਰਦਾ ਵਾਂ ਮੰਗਲਵਾਰ ਤੋਂ ਪਹਿਲਾਂ ਪਹਿਲਾਂ ਉਹਨੂੰ ਅਰੈਸਟ ਕਰ ਦੇਣ, ਨਹੀਂ ਤੇ ਬਾਰਾਂ ਗੇਟ ਵਾਲਮੀਕੀ ਸਮਾਜ ਦੇ ਪ੍ਰਤੀਨਿਧੀ ਔਰ ਸੰਗਠਨ ਰਲ ਕੇ ਹਕੀਮਾਂ ਵਾਲਾ ਥਾਣਾ ਘੇਰਾਂਗੇ। ਤੇ ਮੈਂ ਬੇਨਤੀ ਕਰਦਾ ਐਸਐਚਓ ਸਾਹਿਬ ਨੂੰ ਵੀ ਕਿ ਆਪਾਂ ਹਮੇਸ਼ਾ ਹੀ ਸਮਾਜ ਦੇ ਪ੍ਰਤੀ ਗਲਤ ਬੋਲਦੇ ਆ। ਜਦੋਂ ਵੀ ਤੁਹਾਡੇ ਕੋਲ ਕੋਈ ਵੀ ਅਪੀਲ ਲੈ ਕੇ ਜਾਈਦੀ ਆ, ਤੁਸੀਂ ਹਮੇਸ਼ਾ ਵਾਲਮੀਕੀ ਸਮਾਜ ਨੂੰ ਗਲਤ ਸ਼ਬਦਾਵਲੀ ਬੋਲਦੇ ਹੋ, ਤੇ ਉਹ ਆਪਣੀ ਸ਼ਬਦਾਵਲੀ ਵੀ ਸਹੀ ਕਰੋ ਤਾਂ ਕਿ ਅਸੀਂ ਸਮਾ
ਰਾਹੁਲ ਜੀ, ਕਾਰਨ ਕੀ ਸਮਝਦੇ? ਦੋ ਮਹੀਨੇ ਤੋਂ ਉੱਪਰ ਹੋ ਗਏ ਜੀ ਸੁਸਾਈਡ ਕੀਤੇ ਨੇ ਕੀਤਿਆਂ ਨੂੰ, ਪਰਚਾ ਵੀ ਹੋ ਗਿਆ, ਪਰ ਅਰੈਸਟ ਕਿਉਂ ਨਹੀਂ ਹੋਈ?
ਇਹ ਜੀ ਮ- ਜਿੱਦਾਂ ਕਿ ਸਾਨੂੰ ਲੱਗਦਾ ਵਾ ਕਿ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤ ਨਾਲ ਉਹ ਬਾਹਰ ਦੋਸ਼ੀ ਘੁੰਮ ਰਿਹਾ ਵਾ। ਤਿੰਨ ਸੌ ਛੇ ਦਾ ਪਰਚਾ ਦਰਜ ਹੋਇਆ ਹੋਵੇ ਤੇ ਦੋਸ਼ੀ ਕਾਨੂੰਨ ਦੀਆਂ ਨਜ਼ਰਾਂ ਦੇ ਸਾਹਮਣੇ ਘੁੰਮੇ ਤੇ ਕਾਨੂੰਨ ਉਹਨਾਂ ਤੇ ਅਰੈਸਟ ਨਾ ਕਰੇ। ਜਦੋਂ ਪਰਿਵਾਰ ਜਾਂਦਾ ਵਾ ਉਹਨਾਂ ਕੋ ਤੇ ਐਸਐਚਓ ਸਾਹਿਬ ਕਹਿੰਦੇ ਜੀ ਆਈਓ ਨਾਲ ਗੱਲ ਕਰੋ, ਕਿਉਂਕਿ ਮੁਖੀ ਹੁੰਦਾ ਵਾ ਐਸਐਚਓ ਉਸ ਇਲਾਕੇ ਦਾ, ਤੇ ਜਿਹਨੇ ਵੀ ਅਹ, ਅਹ, ਅਪੀਲ ਕਰਨੀ ਆ ਉਹਨੇ ਮੁਖੀ ਕੋ ਜਾਣਾ ਵਾ, ਤੇ ਐਸਐਚਓ ਸਾਹਿਬ ਅੱਗੋਂ ਇਹਨਾਂ ਨੂੰ ਸਵਾਲ ਕਰਦੇ ਆ ਕਿ ਤੁਹਾਡਾ ਕੇਸ ਆਈਓ ਕੋ, ਆਈਓ ਨਾਲ ਗੱਲ ਕਰੋ, ਮੇਰੇ ਕੋਲ ਆਉਣ ਦੀ ਜ਼ਰੂਰਤ ਨਹੀਂ ਆ।
ਰਾਹੁਲ ਜੀ, ਕਾਰਨ ਕੀ ਸਮਝਦੇ? ਕਿਉਂਕਿ ਸੀਐਮ ਮਾਨ ਵੱਲੋਂ ਲਗਾਤਾਰ ਹੀ ਪ੍ਰਸ਼ਾਸਨ ਤੇ ਕਹੇ ਜਾਂਦਾ ਵੀ ਵੀਹ ਦਿਨਾਂ ਤੱਕ ਮਸਲਾ ਹੱਲ ਹੋਏਗਾ, ਹੁਣ ਦੋ ਮਹੀਨੇ ਤੋਂ ਜ਼ਿਆਦਾ ਹੋ ਗਿਆ, ਕੋਈ ਮਸਲਾ ਹੱਲ ਨਹੀਂ ਹੁੰਦਾ।
ਸੀਐਮ ਸਾਹਿਬ ਆਪਣੇ ਵੱਲੋਂ ਚੰਗਾ ਕੰਮ ਕਰ ਰਹੇ ਆ। ਜ਼ਿਲ੍ਹੇ ਜ਼ਿਲ੍ਹੇ ਦੀਆਂ ਟੀਮਾਂ ਵਾ, ਉਹ ਅਣਗਹਿਲੀ ਕਰਦੀ ਆ, ਪਤਾ ਨਹੀਂ ਕਿਉਂ, ਕਿਉਂਕਿ ਸਾਨੂੰ ਲੱਗਦਾ ਵਾ ਕਿ ਉਹਨਾਂ ਨੇ ਕੋਈ ਮਿੱਠਾ ਚੁੱਕਿਆ ਵਾ ਜਾਂ ਉੱਥੋਂ ਕੁਝ ਲੈਣ ਦੇਣ ਉਹ ਚੱਲਦਾ ਪਿਆ ਵਾ, ਜਿਹੜਾ ਉਹ ਦੋਸ਼ੀ ਸ਼ਰੇਆਮ ਘੁੰਮ ਰਿਹਾ ਵਾ। ਤੇ ਚੇਤਾਵਨੀ ਆ ਪ੍ਰਸ਼ਾਸਨ ਨੂੰ ਕਿ ਜੇ ਉਹ ਦੋਸ਼ੀ ਅਰੈਸਟ ਨਾ ਹੋਇਆ ਤੇ ਮੰਗਲਵਾਰ ਬੜਾ ਵੱਡੇ ਲੈਵਲ ਤੇ ਧਰਨਾ ਪ੍ਰਦਰਸ਼ਨ ਕਰਾਂਗੇ ਥਾਣਾ ਹਕੀਮਾਂ ਵਾਲੇ। ਤੇ ਮੈਂ ਬੇਨਤੀ ਕਰਦਾ ਪੂਰੇ ਸਮਾਜ ਨੂੰ, ਅਕਸ਼ੇ ਭੱਟੀ ਜੀ ਦੇ ਪਰਿਵਾਰ ਨੇ ਹਮੇਸ਼ਾ ਹੀ ਸਮਾਜ ਦੀ ਸੇਵਾ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਤੇ ਇਹਨਾਂ ਨੂੰ ਇਨਸਾਫ ਦੇ ਲਈ ਆਪਾਂ ਆਈਏ ਤੇ ਮੰਗਲਵਾਰ ਦਸ ਵਜੇ ਥਾਣਾ ਹਕੀਮਾਂ ਦੇ ਮਿਲੀਏ। ਜੈ ਦਲਿਤ ਸੁਰੱਖਿਆ ਸੈਨਾ ਵੱਲੋਂ, ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਔਰ ਧੂਣਾ ਸਾਹਿਬ ਟਰਸਟ ਤੇ ਸੁਮਿਤ ਕਾਲੀ ਜੀ, ਜਗਦੀਸ਼ ਕੁਮਾਰ ਜੱਗੂ ਜੀ ਤੇ ਓਮ ਪ੍ਰਕਾਸ਼ ਗੱਬਰ ਜੀ ਤੇ ਫਤਿਹ ਟੋਨੀ ਜੀ, ਜਿਹੜੇ ਸਾਰੇ ਸਾਥੀ ਆਪਾਂ ਰਲ ਕੇ ਇਹਨਾਂ ਦਾ ਸਾਥ ਦੇਵਾਂਗੇ, ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਜੈ ਵਾਲਮੀਕੀ, ਜੈ ਭੀਮ ਜੀ।
ਕੀ ਨਾਮ ਹੈ?
ਮੇਰਾ ਅਕਸ਼ੇ ਭੱਟੀ, ਜੈ ਵਾਲ।
ਜਿਹੜਾ ਅੱਜ ਅੰਮ੍ਰਿਤਸਰ ਦੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਤੇ ਅੱਜ ਅੰਮ੍ਰਿ ਡੀਸੀ ਅੰਮ੍ਰਿਤਸਰ ਨੂੰ ਮੰਗ ਪੱਤਰ ਦੇ ਗਏ ਆਪਾਂ ਤੇ ਸਾਰੀ ਜਥੇਬੰਦੀਆਂ ਨਾਲ ਗਈਆਂ ਸੀ। ਤੇ ਜਿੱਦਾਂ ਕਿ ਪਿਛਲੇ ਦਿਨੀ ਮੇਰੇ ਪਾਪਾ ਦੇ ਪੰਜ ਤਰ- ਇਹ ਪੰਜ ਤਰੀਕ ਦੀ ਡੈਥ ਹੋਈ ਆ, ਉਹਦੇ ਆਪਾਂ ਅ, ਪਾਪਾ ਨੇ ਪੈਸੇ ਲਏ ਸੀ ਤਿੰਨ ਲੱਖ ਰੁਪਈਆ, ਤੇ ਜਿਹਦੇ ਵਿੱਚ ਉਹ ਆਪਣਾ ਅਰਜੁਨ ਸੂਰੀ ਨਾਂ ਦੇ ਵਿਅਕਤੀ ਦੇ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਆ ਤੇ ਮੇਰੇ ਵੱਲੋਂ ਦਰਜ ਆ। ਤੇ ਆਪਾਂ ਮਤਲਬ ਕਿ ਉਹਨਾਂ ਤਿੰਨ ਲੱਖ ਲਿਆ ਸੀ ਤੇ ਉਹਨਾਂ ਛੇ ਸੱਤ ਲੱਖ ਰੁਪਈਆ ਜਿਹਦੇ ਵਿੱਚ ਬਣਾਤਾ ਵਿਆਜ ਪਾ ਪਾ ਕੇ। ਮਹੀਨੇ ਦਾ ਵਿਆਜ ਵੱਖਰਾ ਲੈਂਦਾ ਸੀ ਤੇ ਆਪਣਾ ਰੋਜ਼ ਅ, ਦਿਨ ਅ, ਮਤਲਬ ਕਿ ਇੱਕ ਦਿਨ ਦਾ ਵੀ ਵਿਆਜ ਪਾ ਲੈਂਦਾ ਸੀ, ਅ, ਅ, ਰੋਜ਼ ਲੈਂਦਾ ਸੀ ਵਿਆਜ ਪਾਪਾ ਕੋ। ਤੇ ਆਪਣਾ ਪਾਪਾ ਨੇ ਬੜਾ ਪਰੇਸ਼ਾਨ ਹੋ ਕੇ, ਫਿਰ ਤੋਂ ਪਰੇਸ਼ਾਨ ਹੋ ਕੇ ਤੇ ਦੁਖੀ ਹੋ ਕੇ ਸੁਸਾਈਡ ਕਰ ਲਿਆ। ਹਾਂਜੀ।
ਪ੍ਰੂਫ ਹੈਗਾ ਕੋਈ ਉਹਦਾ?
ਹਾਂ, ਉਹ ਅ, ਉਹਨਾਂ ਨੇ ਆਪਣਾ ਸੁਸਾਈਡ ਨੋਟ ਲਿਖ ਕੇ ਗਏ ਸੀ।
ਤੇ ਪੁਲਿਸ ਨੂੰ ਤੁਸੀਂ ਦਿੱਤੇ ਹੋ?
ਹਾਂਜੀ, ਦਿੱਤੀ, ਪੁਲਿਸ ਨੂੰ ਦਿੱਤੀ ਆ।
ਤੇ ਹੁਣ ਕਾਰਵਾਈ ਨਹੀਂ ਹੋਈ ਉੱਥੇ?
ਇਹ ਕਾਰਵਾਈ ਤਿੰਨ ਸੌ ਛੇ ਦਾ ਪਰਚਾ ਦਰਜ ਕਰਤਾ ਪੁਲਿਸ ਨੇ।
ਤੇ ਹੋਰ ਕੀ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਆਪਣਾ ਇਹਨੇ ਰੋਜ਼ ਮਹੀਨੇ ਦਾ ਮਹੀਨਾ ਵਿਆਜ ਪਾ, ਮਹੀਨੇ ਦਾ ਮਹੀਨੇ ਵਿਆਜ ਵੀ ਪਾਉਂਦਾ ਸੀ, ਠੀਕ ਜੇ, ਤੇ ਰੋਜ਼ ਦਾ ਵਿਆਜ ਵੀ ਲੈਂਦਾ ਸੀ ਤੇ ਘਰ ਆ ਕੇ ਪਾਪਾ ਨੂੰ ਪ੍ਰੈਸ਼ਰਾਈਜ਼ ਕਰਦਾ ਸੀ, ਠੀਕ ਜੇ, ਧਮਕੀਆਂ ਲਾਉਂਦਾ ਸੀ, ਗੈਂਗਸਟਰ ਦੀ ਧਮਕੀਆਂ ਲਵਾਉਂਦਾ ਸੀ, ਜਿਹਦੇ ਵਿੱਚ ਪਾਪਾ ਨੇ ਸੁਸਾਈਡ ਆਪਣੇ ਆਪ ਨੂੰ ਕਰ ਲਿਆ।
ਹੁਣ ਬਣਦੀ ਕਾਰਵਾਈ ਤੇ ਉੱਤੇ ਹੋ ਗਈ, ਹੋਰ ਕੀ ਚਾਹੁੰਦੇ ਹੋ?
ਸ- ਇਹਦੀ ਅਰੈਸਟ ਨਹੀਂ ਹੋਈ ਜੀ। ਮੈਂ ਅਹ, ਮੰਗ ਅਹ, ਮੰਗ ਕਰਦਾ ਕਮਿਸ਼ਨਰ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਿ ਇਹਦੀ ਜਲਦ ਤੋਂ ਜਲਦ ਅਰੈਸਟ ਹੋਵੇ।
ਜੇ ਨਹੀਂ ਹੁੰਦੀ ਤੇ ਸੋਮਵਾਰ ਤੱਕ?
ਇਹ ਜੇ ਅਰੈਸਟ ਨਹੀਂ ਹੋਏਗੀ ਤੇ ਆਪਾਂ ਆਪਣਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਆਏ ਆ, ਨਹੀਂ ਹੋਏਗਾ ਤੇ ਫਿਰ ਆਪਾਂ ਧਰਨਾ ਲਾਵਾਂਗੇ ਗੇਟ ਹਕੀਮਾਂ।
ਕਿਹੜੀ ਕਿਹੜੀ ਜਥੇਬੰਦੀ ਹੈ ਤੁਹਾਡੀ?
ਆਪਣਾ ਦਲਿਤ ਸੁਰੱਖਿਆ ਸੈਨਾ ਆਪਣੇ ਨਾਲ ਹੈ ਜੀ, ਆਪਣਾ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਨਾਲ ਆ, ਠੀਕ ਜੇ, ਔਰ ਆਪਣਾ ਅ, ਕਿਹੜੀ ਜਥੇਬੰਦੀਆਂ ਨਾਲ ਹੈਗੀਆਂ ਸੀ।
ਨਾਮ ਦੱਸ ਦਿਓ ਉਹਦਾ ਵੀ ਦੱਸ।
ਜੈ ਵਾਲਮੀਕੀ ਜੀ, ਮੈਂ ਰਾਘਵ ਭੱਟੀ, ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਵੱਲੋਂ।
ਜਿਹੜਾ ਮੰਗਲਵਾਰ ਦਾ ਕਿਹੜਾ ਧਰਨਾ ਪ੍ਰਦਰਸ਼ਨ ਦਿੱਤਾ ਜਾਏ, ਉਹਦੇ ਕਿੱਦਾਂ ਦਾ ਸਹਿਯੋਗ ਹੋਏਗਾ ਜੀ ਤੁਹਾਡਾ?
ਅੱਜ ਜੀ, ਅੱਜ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਜੀ, ਅਕਸ਼ੇ ਭੱਟੀ ਜੀ ਧੂਣਾ ਸਾਹਿਬ ਟਰਸਟ ਵੱਲੋਂ ਪ੍ਰੈਜ਼ੀਡੈਂਟ ਨੇ, ਜ਼ਿਲ੍ਹਾ ਪ੍ਰੈਜ਼ੀਡੈਂਟ ਨੇ। ਇਹਨਾਂ ਦੇ ਫਾਦਰ ਸਾਹਿਬ ਦੀ ਸੁਸਾਈਡ ਵੱਲੋਂ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜਿਸ ਦੇ ਵਿੱਚ ਇਹਨਾਂ ਦੇ ਪਿਤਾ ਜੀ ਦੀ ਡੈਥ ਨੂੰ ਦੋ ਮਹੀਨੇ ਤੋਂ ਉੱਪਰ ਹੋ ਚੱਲਿਆ ਹੈ, ਜਿਹਦੇ ਵਿੱਚ ਆਪਣੀਆਂ ਅੰਮ੍ਰਿਤਸਰ ਦੀਆਂ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਹਨ, ਭਗਵਾਨ ਵਾਲਮੀਕੀ ਸੇਵਾ ਸੁਸਾਇਟੀ, ਡੀਐਸਐਸ ਤੇ ਧੂਣਾ ਸਾਹਿਬ ਟਰਸਟ ਵੱਲੋਂ ਇਹਨਾਂ ਨਾਲ ਪੂਰਾ ਸਮਰਥਨ ਦੇ ਰਹੇ ਹਨ। ਡੀਸੀ ਸਾਹਿਬ ਨੂੰ ਸਾਡੀ ਆਹੀ ਮੰਗ ਸੀ ਕਿ ਮੰਗਲਵਾਰ ਤੱਕ ਉਸ ਬੰਦੇ ਦੇ ਉੱਪਰ ਕਾਰਵਾਈ, ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਮੰਗਲਵਾਰ ਤੋਂ ਬਾਅਦ ਸਾਡਾ ਪੂਰਾ ਸਮਾਜ, ਵਾਲਮੀਕੀ ਸਮਾਜ, ਪੂਰੀਆਂ ਜਥੇਬੰਦੀਆਂ ਤੇ ਪੂਰੇ ਤਰ੍ਹਾਂ ਦੇ ਬੰਦ ਦੀ ਕੋਲ ਕੀਤੀ ਜਾਏਗੀ ਤੇ ਹਕੀਮਾ ਗੇਟ ਦੇ ਉੱਤੇ ਥਾਣੇ ਦੇ ਬਾਹਰ ਧਰਨਾ ਲਗਾਇਆ ਜਾਏਗਾ। ਜੈ ਵਾਲਮੀਕੀ, ਜੈ ਭੀਮ।
ਕੀ ਕਹਿਣਾ ਚਾਹੋਗੇ, ਕਿਹੜਾ ਮੰਗ ਪੱਤਰ?
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ ਲਵਪ੍ਰੀਤ ਸਿੰਘ, ਪੰਜਾਬ ਯੂਥ ਪ੍ਰਧਾਨ, ਧੂਣਾ ਸਾਹਿਬ ਟਰਸਟ, ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜੀ। ਅੱਜ ਅਸੀਂ ਡੀਸੀ ਸਾਹਿਬ ਜੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਵਾ, ਉਹ ਵਿਸ਼ਾ ਇਹ ਆ ਕਿ ਜਿਹੜੇ ਆਪਣੇ ਅਕਸ਼ੇ ਭੱਟੀ ਜੀ ਆ, ਇਹਨਾਂ ਦੇ ਅ, ਅ, ਆਪਣਾ ਪਿਛਲੇ ਮਹੀਨੇ ਇਹਨਾਂ ਦੇ ਫਾਦਰ ਸਾਹਿਬ ਦੀ ਜਿਹੜੀ ਆ ਅ, ਉਹਨਾਂ ਨੇ ਆਤਮ ਹੱਤਿਆ ਕੀਤੀ ਆ। ਜੇ- ਅ, ਜਿਹੜੇ ਦੋਸ਼ੀ ਆ, ਉਹਨਾਂ ਤੇ ਇੱਕ ਸੌ ਚਾਰ ਬਟਾ ਮੁਕੱਦਮਾ ਜਿਹੜਾ ਚ- ਅ, ਪੱਚੀ ਜਿਹੜਾ ਦਰਜ ਹੋਇਆ ਸੀਗਾ, ਉਹਦੇ ਸਬੰਧ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਆ ਚੁੱਪ ਆ ਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਕਰ ਰਿਹਾ। ਜੇ ਅਗਰ ਅਸੀਂ ਮੰਗ ਪੱਤਰ 'ਚ ਇਹ ਇਹ ਆਪਾਂ ਕਿਹਾ ਹੋਇਆ ਵਾ, ਜੇਕਰ ਜਲਦ ਤੋਂ ਜਲਦ ਅ, ਦੋਸ਼ੀ ਦੀ ਜਿਹੜੀ ਅਰੈਸਟ ਨਾ ਪਈ ਤੇ ਆਪਾਂ ਹਕੀਮਾ ਗੇਟ ਥਾਣਾ ਜਿਹੜਾ ਘੇਰਾਂਗੇ ਤੇ ਤਿੱਖਾ ਸੰਘਰਸ਼ ਕਰਾਂਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਧੂਣਾ ਸਾਹਿਬ ਟਰਸਟ ਦਾ ਅ, ਇਹਨਾਂ ਦੇ ਜਿਹੜਾ ਫਾਦਰ ਸਾਹਿਬ ਦੇ ਜਿਹੜੇ ਮੁਕੱਦਮੇ ਵਿੱਚ ਪੂਰਾ ਸਮਰਥਨ ਹੈ ਜੀ।